ਲੈ ਆਣ ਕੇ ਉਹ ਵੀ ਬਣਾਉਂਦੇ ਵੀਡੀਓ। ਆਹ ਵੇਖਿਓ ਵੀਰ, ਆਹ ਵੀਰ ਬਾਹਰੋਂ ਆਏ ਆ ਸੇਵਾ ਲੈ ਕੇ, ਠੀਕ ਆ। ਇਹ ਵੀ ਇੱਥੇ ਵੇਖਣ ਡਏ ਨੇ ਕਿ ਆਹ ਕੀ ਬਣਨ ਡਿਆ। ਹੁਣ ਵੀਰਾਂ ਦਾ ਕਹਿੰਦਾ ਮੈਂ ਆਪ ਉੱਤਰ ਕੇ ਜਾਣਾ, ਮੈਂ ਜਾ ਕੇ ਆਪ ਗੱਲ।
ਹੁਣ ਲਿਫਾਫੇ ਭਰ ਭਰ ਤੁਸੀਂ ਰੱਖੇ ਆ।
ਚੱਲ ਆ ਜਾ, ਜੇ ਲਿਫਾਫੇ 'ਚ ਕੋਈ ਆਟਾ, ਕੋਈ ਖੰਡ, ਕੋਈ ਪੱਤੀ।
ਨਹੀਂ, ਮੇਰੀ ਗੱਲ ਸੁਣੋ, ਆਹ ਕੀ, ਇੱਧਰ ਦੇਖੋ, ਆਹ ਤੁਹਾਡੇ ਲਿਫਾਫੇ ਭਰੇ। ਮੇਰੀ ਗੱਲ ਸੁਣੋ, ਜਿਹੜੇ ਡੁੱਬੇ ਅਗਾੜੀ ਉਹਨਾਂ ਨੂੰ ਤੇ ਮਿਲ ਨਹੀਂ ਡਿਆ।
ਤੇ ਅਸੀਂ ਨਹੀਂ ਡੁੱਬੇ।
ਤੁਸੀਂ ਕਿੱਥੇ ਡੁੱਬੇ?
ਆ ਤਾਂ ਸਕੂਲ ਲਾਗੇ ਲੈ ਜਾਂਦੇ।
ਚਲੋ ਆਓ ਚੱਲੀਏ। ਚਲੋ। ਚਲੋ ਆਓ, ਲਿਆਓ ਝੋਲੇ ਆਪਣੇ।
ਚਲੋ, ਤੁਰ ਪੈਂਦੇ। ਚਲੋ। ਤੇ ਸਾਡੇ ਅੰਦਰ ਪਾਣੀ, ਕੰਧਾਂ ਢਹਿ ਢਹਿ ਪਾਣੀ ਆਇਆ।
ਚਲੋ ਆਓ, ਅਸੀਂ ਜਾਂਦੇ ਨਾਲ। ਅਸੀਂ ਜਾਂਦੇ, ਮੇਰੀ ਗੱਲ ਸੁਣੋ, ਚਲੋ ਅਸੀਂ ਨਾਲ ਜਾਂਦੇ ਆਂ। ਅਸੀਂ ਸੇਵਾ ਲੈ ਕੇ ਆਏ ਆਂ, ਜੋ ਤੁਸੀਂ ਕਹੋਗੇ ਉਹ ਅਸੀਂ ਦਵਾਂਗੇ। ਚਲੋ ਆਓ, ਲਿਆਓ ਫੜ ਕੇ ਆਪਣੇ ਲਿਫਾਫੇ। ਚਲੋ ਆਓ, ਆਓ ਚੱਲੀਏ। ਚਲੋ।
ਆ ਜਾ ਬਈ।
ਆਹੋ, ਆਹ ਫੜੋ ਲਿਫਾਫੇ। ਅਸੀਂ ਜਾਂਦੇ, ਜੋ ਤੁਹਾਨੂੰ ਆਟੇ ਦਾਲ ਦੀ ਜੋ ਲੋੜ ਹੋਊਗੀ ਮੈਂ ਲੈ ਕੇ ਦਊਂਗਾ। ਬਾਬਾ ਜੀ, ਸਮਾਨ ਜਮ੍ਹਾਂ ਕਰੀ ਜਾਂਦੀਆਂ ਬੀਬੀਆਂ।
ਉਹ ਲਿਫਾਫੇ ਭਰੇ ਜੇ, ਉਹ ਵੇਖੋ, ਤੁਹਾਨੂੰ ਵਿਖਾਲਦੇ ਆ।
ਉਹ ਜਿਹੜੇ ਵਿਚਾਰੇ ਡੁੱਬੇ, ਉਹਨਾਂ ਨੂੰ ਮਿਲ ਨਹੀਂ ਡਿਆ ਕੁਝ। ਚੱਲ ਭੈਣ, ਚੱਲ ਫੜ ਲਿਫਾਫੇ। ਚਲੋ ਆਓ ਚੱਲੀਏ। ਚਲੋ ਚੱਲੀਏ। ਫੜੋ ਆਪਣੇ ਝੋਲੇ। ਜੋ ਤੁਹਾਨੂੰ ਆਟਾ, ਦਾਲ, ਆਟੇ ਦੀ ਜੋ ਵੀ ਲੋੜ ਹੈ, ਅਸੀਂ ਦਿੰਦੇ ਹਾਂ। ਨਹੀਂ, ਆਓ, ਤੁਹਾਨੂੰ ਅਸੀਂ ਦਿੰਦੇ, ਕਿਉਂ ਵੀਰ?
ਹਾਂਜੀ।
ਸੇਵਾ ਲੈ ਕੇ ਆਓ ਵੀਰ, ਚੱਲੀਏ ਆਪਾਂ।
ਆਹ ਵੇਖੋ ਟਰੈਕਟਰ ਆਪਣੇ ਖੜੇ, ਕੋਈ ਗੱਲ ਨਹੀਂ।
ਆਹ ਵੇਖੋ ਟਰੈਕਟਰ 'ਚ ਸਮਾਨ ਪਿਆ ਸਾਰਾ ਕੁਝ, ਤੁਹਾਨੂੰ ਦਿੰਦੇ ਆ। ਨਹੀਂ ਝੂਠ ਨਹੀਂ, ਜੇ ਕੋਈ ਸੱਚੇ ਜੇ, ਚਲੋ ਚੱਲੀਏ ਫਿਰ ਆਪਾਂ।
ਇੰਨਾ ਕੀ ਕਰਨਾ ਵੀ, ਖਰਾਬ ਹੀ ਨਾ।
ਮੇਰੀ ਗੱਲ ਸੁਣੋ ਭੈਣ, ਚਲੋ ਚੱਲੀਏ ਆਪਾਂ। ਤੁਸੀਂ ਕਹਿੰਦੇ ਨਾ ਸਾਡੇ ਘਰ ਡਿੱਗੇ ਆ, ਰਾਸ਼ਨ ਨਹੀਂ ਹੈਗਾ, ਤੇ ਚਲੋ ਮੈਂ ਕਹਿੰਦਾ।
ਇਹ ਤਾਂ ਚੰਗਾ ਨਹੀਂ ਲੱਗਦਾ, ਆਪਣੀ ਇੰਨੀ ਬੇਇੱਜ਼ਤੀ ਹੋਣ ਡਈ ਆ।
ਮੇਰੀ ਗੱਲ ਸੁਣੋ, ਚਲੋ ਚੱਲੀਏ। ਮੈਂ ਲੈ ਕੇ ਦੇਣਾ ਤੋੜਾ ਤੋੜਾ ਆਟੇ ਦਾ, ਕਣਕ ਲੈ ਕੇ।
ਆਪ ਨੂੰ ਸ਼ਰਮ ਚਾਹੀਦੀ, ਲੋੜਵੰਦਾਂ ਲਈ ਰਾਸ਼ਨ ਲਿਆਉਂਦੇ,
ਆਹ, ਤੁਸੀਂ ਲਿਫਾਫੇ ਭਰ ਭਰ ਆਹ ਰੱਖੀ ਜਾਂਦੇ।
ਕੱਢ ਲੈ ਜਾ ਕੇ।
ਤੇ ਚਲੋ ਮੈਂ ਤੁਹਾਨੂੰ ਕਹਿੰਦਾ, ਮੈਂ ਤੁਹਾਨੂੰ ਕਹਿੰਦਾ ਤੁਸੀਂ
ਨਹੀਂ, ਅਸੀਂ ਖੜਨੇ ਕਾਹਦੇ ਲਈ ਆ? ਅਸੀਂ ਤੇ ਦੇਣ ਆਏ ਆ, ਅਸੀਂ ਖੜਨੇ ਕਾਹਦੇ ਲਈ ਆ?
ਚਲੋ ਆਓ ਚੱਲੀਏ, ਮੈਂ ਤਾਂ ਕਹਿੰਦੇ ਆ ਜੋ ਤੁਹਾਡੇ ਘਰ ਨਹੀਂ ਹੈਗਾ, ਅਸੀਂ ਸੇਵਾ ਲੈ ਕੇ ਆਏ ਆ, ਅਸੀਂ ਇੱਕ ਡੇਰਾ ਥੋੜਾ ਸਾਡਾ।
ਅਸੀਂ ਤਾਂ ਰੋਜ਼ ਆਉਣ ਡਏ ਆ ਇੱਧਰ, ਰੋਜ਼ ਆਉਣ ਡਏ ਆ, ਆਹੋ ਚੀਜ਼ ਵੇਖਣ ਡਏ ਆ।
ਬਾਬਾ ਜੀ, ਮੇਰੀ ਗੱਲ ਸੁਣੋ। ਮੇਰੀ ਗੱਲ ਸੁਣੋ।